ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ, ਜਿਨ੍ਹਾਂ ਨੇ ਸੰਵਿਧਾਨ ਅੱਜ ਦੇ ਦਿਨ ਲਿਖਿਆ ਔਰ ਇਸ ਸੰਵਿਧਾਨ ਦੇ ਨਾਲ ਸਾਡਾ ਦੇਸ਼ ਚੱਲ ਰਿਹਾ ਵੇ, ਕਿੰਨੀ ਅੱਛੀ ਤਰ੍ਹਾਂ ਦੇਸ਼ ਚੱਲ ਰਿਹਾ ਔਰ ਉਸ ਸੰਵਿਧਾਨ ਦੇ ਮੁਤਾਬਕ ਹੀ ਸਾਰੇ ਜਿਹੜੇ ਨੇ ਕੰਮ ਹੋ ਰਹੇ ਨੇ।
ਅਸੀਂ ਅੱਜ ਉਹਨਾਂ ਸ਼ਹੀਦਾਂ ਨੂੰ ਨਮਨ ਕਰਦੇ ਹਾਂ ਜਿਨ੍ਹਾਂ ਵਾਸਤੇ ਅਸੀਂ ਅੱਜ ਆਜ਼ਾਦੀ ਮਾਣ ਰਹੇ ਹਾਂ। ਅੱਜ ਇਹ ਜਿਹੜਾ ਪ੍ਰਣਾਮ ਹੈ, ਸ਼ਹੀਦਾਂ ਵਾਸਤੇ ਹੈ।
ਅਸੀਂ ਪੰਜਾਬ ਦੇ ਵਿਕਾਸ ਦੇ ਲਈ, ਆਪਣੇ ਦੇਸ਼ ਦੇ ਵਿਕਾਸ ਦੇ ਲਈ ਮੋਦੀ ਜੀ ਦੇ ਨਾਲ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਪੂਰਾ ਯੋਗਦਾਨ ਪਾਵਾਂਗੇ।
ਯੂਥ ਨੂੰ ਇਹੀ ਬੇਨਤੀ ਕਰਦਾ, ਆਓ ਸਾਰੇ ਆਪਾਂ ਮਿਲ ਜੁਲ ਕੇ ਆਪਣੇ ਨੌਜਵਾਨੀ ਨਸ਼ੇ ਤੋਂ ਦੂਰ ਕਰੀਏ ਤੇ ਦੇਸ਼ ਦੇ ਲਈ ਜੋ ਵੀ ਕਰ ਸਕਦੇ ਆਪਾਂ ਦੇਸ਼ ਲਈ ਕੰਮ ਕਰੀਏ, ਆਪਣੇ ਹਿੰਦੁਸਤਾਨ ਲਈ ਕੰਮ ਕਰੀਏ।
ਉਹ ਸਾਰੇ ਇਕੱਠੇ ਹੋ ਕੇ ਅਸੀਂ ਸਾਰੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ ਹੈ ਤੇ ਸਾਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ ਪਹੁੰਚਿਆ ਹਾਂ ਲੁਧਿਆਣਾ ਹਲਕਾ ਸੈਂਟਰ ਦੇ ਵਿੱਚ, ਜਿੱਥੇ ਦੱਸ ਦਈਏ ਬੀਜੇਪੀ ਆਗੂਆਂ ਵੱਲੋਂ, ਸੋ ਬੀਜੇਪੀ ਦੇ ਸੀਨੀਅਰ ਲੀਡਰ ਹਲਕਾ ਸੈਂਟਰ ਤੋਂ ਗੁਰਦੇਵ ਸ਼ਰਮਾ ਦੇਵੀ ਜੀ ਵੱਲੋਂ ਅੱਜ ਛੱਬੀ ਜਨਵਰੀ, ਸੋ ਛੱਬੀ ਜਨਵਰੀ ਗਣਤੰਤਰ ਦਿਵਸ ਦਾ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਸੋ ਗੱਲਬਾਤ ਕਰ ਲੈਣਾ। ਸਰ, ਕੀ ਕਹਿਣਾ ਚਾਹੋਗੇ? ਅੱਜ ਸੈਂਟਰਲ ਦੇ ਵਿੱਚ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਸੋ ਝੰਡਾ ਰੋਹਣ ਕੀਤਾ ਗਿਆ।
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਅੱਜ ਛਿਹੱਤਰਵੇਂ ਗਣਤੰਤਰ ਦਿਵਸ ਦੀ ਆ ਸਾਰੇ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਉਹਨਾਂ ਨੂੰ ਮੈਂ ਨਮਨ
ਜਿੱਥੇ ਮੈਂ ਛੱਬੀ ਜਨਵਰੀ ਦੀ ਵਧਾਈ ਦੇਣਾ, ਉੱਥੇ ਮੈਂ ਨਮਨ ਕਰਨਾ ਉਹਨਾਂ ਸ਼ਹੀਦਾਂ ਨੂੰ ਜਿਨ੍ਹਾਂ ਦੇ ਕਰਕੇ ਅਸੀਂ ਅੱਜ ਜਿਹੜਾ ਆਨੰਦ ਮਾਣ ਰਹੇ ਹਾਂ, ਜਿਨ੍ਹਾਂ ਨੇ ਆਪਣੀਆਂ ਕੁਰਬਾਨੀਆਂ ਦੇ ਕੇ, ਆਪਣੇ ਪਰਿਵਾਰਾਂ ਦੀਆਂ ਕੁਰਬਾਨੀਆਂ ਦੇ ਕੇ ਸਾਨੂੰ ਸ਼ਹੀਦੀਆਂ ਦਵਾਈਆਂ ਨੇ, ਉਹਨਾਂ ਨੂੰ ਨਮਨ ਕਰਨਾ ਚਾਹੁੰਦੇ ਹਾਂ।
ਕਿਵੇਂ ਹੋਏ
ਔਰ ਮੈਂ ਸਾਰੇ ਹੀ ਦੇਸ਼ ਵਾਸੀਆਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਆਪਣੇ ਹਲਕਾ ਸੈਂਟਰ Ludhiana ਦੇ ਆਪਣੇ ਵੀਰਾਂ ਨੂੰ, ਆਪਣੇ ਭੈਣਾਂ ਨੂੰ ਇੱਕ ਗੱਲ ਕਹਿਣਾ ਚਾਹੁੰਦਾ, ਆਓ ਅਸੀਂ ਸਾਰੇ ਮਿਲ ਕੇ ਜਿਹੜੀਆਂ ਬੁਰਾਈਆਂ ਨੇ, ਜੋ ਜਿਹੜੇ ਦੇਸ਼ ਦੀ ਤਰੱਕੀ ਦੇ ਵਾਸਤੇ ਕੰਮ ਕਰੀਏ, ਦੇਸ਼ ਨੂੰ ਕਿਸ ਤਰੀਕੇ ਨਾਲ ਉੱਪਰ ਲੈ ਕੇ ਜਾਣਾ ਹੈ। ਜਿਸ ਤਰੀਕੇ ਦੇ ਨਾਲ ਦੇਖੋ ਅਸੀਂ ਦੇਖ ਰਹੇ ਹਾਂ ਪਿਛਲੇ ਕਈ ਸਾਲਾਂ ਤੋਂ ਦੇਸ਼ ਨੂੰ ਗੁੰਮਰਾਹ ਕੀਤਾ ਗਿਆ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਪਿਛਲੇ ਗਿਆਰਾਂ ਸਾਲ ਤੋਂ ਜਿਸ ਤਰੀਕੇ ਨਾਲ ਦੇਸ਼ ਨੂੰ ਉੱਪਰ ਲੈ ਗਏ ਨੇ, ਇਸ ਚੀਜ਼ ਵੱਲ ਧਿਆਨ ਦੇਣਾ ਚਾਹੀਦਾ ਹੈ ਔਰ ਉਹਨਾਂ ਲੋਕਾਂ ਤੋਂ ਬਚਣਾ ਚਾਹੀਦਾ ਹੈ ਜਿਹੜੇ ਦੇਸ਼ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ ਜਾਂ ਦੇਸ਼ ਨਾਲ ਗੱਦਾਰੀ ਕਰਦੇ ਨੇ, ਉਹਨਾਂ ਲੋਕਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਔਰ ਅੱਜ ਜਿਸ ਤਰੀਕੇ ਦੇ ਨਾਲ ਦੇਖੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਡਿਵੈਲਪਮੈਂਟ ਕਰ ਰਹੇ ਨੇ, ਸਾਰੇ ਦੇਸ਼ ਦੇ ਵਿੱਚ ਰੋਡਾਂ ਬਣ ਰਹੀਆਂ ਨੇ, ਰੇਲਾਂ ਚੱਲ ਰਹੀਆਂ ਨੇ, ਬੱਸਾਂ ਚੱਲ ਰਹੀਆਂ ਨੇ, ਡਿਵੈਲਪਮੈਂਟ ਹੋ ਰਹੀ ਹੈ। ਆਓ ਇਹ ਡਿਵੈਲਪਮੈਂਟ ਦੇ ਵਿੱਚ ਜਿਹੜਾ ਹੈਗਾ ਉਹ ਤੁਹਾਡਾ ਸਾਰਿਆਂ ਦਾ ਸਹਿਯੋਗ ਹੈ। ਆਓ ਅਸੀਂ ਸਾਰੇ ਇਕੱਠੇ ਹੋ ਕੇ ਦੇਸ਼ ਨੂੰ ਉੱਪਰ ਚੁੱਕਣ ਵਾਸਤੇ, ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਕੰਮ ਕਰੀਏ। ਜੈ ਹਿੰਦ, ਜੈ ਭਾਰਤ।
ਸਰ, ਇੱਕ ਹੋਰ ਸਵਾਲ ਹੈ, ਜਿੱਦਾਂ ਛੱਬੀ ਜਨਵਰੀ ਦੇ ਉਪਰਾਲੇ ਦੇ ਦੌਰਾਨ ਅ, ਪ੍ਰਸ਼ਾਸਨ ਬਹੁਤ ਜ਼ਿਆਦਾ ਇਸ ਟਾਈਮ ਮੁਸਤੈਦ ਹੈ ਲਗਾਤਾਰ, ਸੋ ਰੋਜ਼ ਅਗਰ ਪ੍ਰਸ਼ਾਸਨ ਇਸੇ ਤਰੀਕੇ ਮੁਸਤੈਦ ਰਹੇ ਤੇ ਲੋਕਾਂ ਦੇ ਜਿਹੜੇ ਹੈ ਉਹ ਅ, ਜਿਹੜੇ ਗਲਤ ਕੰਮ ਕਰਦੇ ਨੇ ਉਹ ਉਹਨਾਂ ਦੇ ਉੱਤੇ ਜਿਹੜਾ ਨਕੇਲ ਪਾ ਸਕਿਆ ਜਾ ਸਕਦਾ। ਸੋ ਇਹ ਚੀਜ਼ ਲੋ ਉਹ ਕਿਉਂ ਨਹੀਂ ਧਿਆਨ ਦਿੰਦੇ ਨੇ, ਪ੍ਰਸ਼ਾਸਨ ਕਿਉਂ ਨਹੀਂ ਧਿਆਨ?
ਦੇਖੋ, ਇਦਾਂ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਪ੍ਰਸ਼ਾਸਨ ਕੰਮ ਕਰਦਾ ਹੈ, ਮੈਂ ਇਹ ਨਹੀਂ ਕਹਿੰਦਾ ਵੀ ਪ੍ਰਸ਼ਾਸਨ ਕੰਮ ਨਹੀਂ ਕਰਦਾ, ਪ੍ਰਸ਼ਾਸਨ ਹਮੇਸ਼ਾ ਹੀ ਕੰਮ ਕਰਦਾ।
ਜਿਹੜੀ ਗੱਲ ਨਹੀਂ ਜਾ ਰਹੀ ਸਭ ਤੋਂ ਵੱਡਾ ਤਾਂ ਸੰਵਿਧਾਨ ਦਾ
ਪ੍ਰਸ਼ਾਸਨ ਦੇ ਨਾਲ ਹੀ ਜਿਹੜਾ ਸਾਡਾ ਦੇਸ਼ ਜਾਂ ਸੰਵਿਧਾਨ ਜਿਹੜਾ ਸਾਡਾ ਚੱਲ ਰਿਹਾ ਵੇ, ਉਹ ਦੇਖੋ ਚੱਲ ਰਿਹਾ ਵੇ।
ਅਗਰ ਨੁਕਸਾਨ ਕੀਤਾ ਤਾਂ ਮੌਕੇ ਦੀ ਸਾਡੀ ਅੱਜ ਜਿਹੜੀ ਪੰਜਾਬ 'ਚ ਸਰਕਾਰ ਹੈ ਆਪਦਾ ਦੀ।
ਔਰ ਅੱਜ ਮੈਂ ਤੇ ਸਭ ਤੋਂ ਪਹਿਲਾਂ ਤੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਜਿਨ੍ਹਾਂ ਨੇ ਸੰਵਿਧਾਨ ਅੱਜ ਦੇ ਦਿਨ ਵਿੱਚ ਲਿਖਿਆ ਔਰ ਇਸ ਸੰਵਿਧਾਨ ਦੇ ਨਾਲ ਸਾਡਾ ਦੇਸ਼ ਚੱਲ ਰਿਹਾ ਵੇ, ਕਿੰਨੀ ਅੱਛੀ ਤਰ੍ਹਾਂ ਦੇਸ਼ ਚੱਲ ਰਿਹਾ ਔਰ ਉਸ ਸੰਵਿਧਾਨ ਦੇ ਮੁਤਾਬਕ ਹੀ ਸਾਰੇ ਜਿਹੜੇ ਨੇ ਕੰਮ ਹੋ ਰਹੇ ਨੇ।
ਆਪਦਾ ਪਤਾ ਕਿਹਨੂੰ ਕਹਿੰਦੇ ਆ? ਆਪਦਾ ਕਹਿੰਦੇ ਆ ਮੁਸੀਬਤ ਨੂੰ।
ਕੁਛ ਲੋਕ ਜਿਹੜੇ ਸੰਵਿਧਾਨ ਤੋਂ ਉਲਟ ਕੰਮ ਕਰਨਾ ਚਾਹੁੰਦੇ ਨੇ, ਸੰਵਿਧਾਨ ਨੂੰ ਨਹੀਂ ਲੋਕ ਜਿਹੜੇ ਮੰਨਦੇ, ਉਹਨਾਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ ਹੈ।
ਇਹ ਮੁਸੀਬਤ ਵਾਲੀ ਸਰਕਾਰ ਜਿਹਨੇ ਸਾਰੇ ਪੰਜਾਬ ਨੂੰ, ਭੋਲੀ ਭਾਲੀ ਜਨਤਾ ਨੂੰ, ਮੇਰੀਆਂ ਸਤਿਕਾਰਯੋਗ ਭੋਲੀ ਭਾਲੀਆਂ ਭੈਣਾਂ ਨੂੰ ਠੱਗਿਆ
ਔਰ ਜਿਸ ਤਰੀਕੇ ਦੇ ਨਾਲ ਅੱਜ ਦੇਖੋ, ਮੈਂ ਪੰਜਾਬ ਦੀ ਤੁਸੀਂ ਗੱਲ ਕਰ ਰਹੇ ਹੋ, ਪੰਜਾਬ ਦੇ ਵਿੱਚ ਕ੍ਰਾਈਮ ਬਾਕੀ ਬਹੁਤ ਜ਼ਿਆਦਾ ਹੈ। ਸਾਡੀ ਕੋਈ ਧੀ ਭੈਣ ਜਿਹੜੀ ਹੈ ਠੀਕ ਤਰੀਕੇ ਨਾਲ ਬਾਹਰ ਨਹੀਂ ਨਿਕਲ ਸਕਦੀ, ਕਿਉਂਕਿ ਪੰਜਾਬ ਦੇ ਬਹੁਤ ਜ਼ਿਆਦਾ ਹਾਲਾਤ ਖਰਾਬ ਨੇ।
ਔਰ ਪੰਜਾਬ ਨੂੰ ਦਿੱਤਾ ਕੀ?
ਇਹੋ ਹੀ ਮੈਂ ਕਹਿਣਾ ਚਾਹੁੰਦਾ ਵੀ ਆਓ ਸਾਰੇ ਇਕੱਠੇ ਹੋ ਕੇ ਅਸੀਂ ਸਾਰੇ ਪੰਜਾਬ ਨੂੰ ਤਰੱਕੀ ਦੇ ਰਾਹ ਤੇ ਲੈ ਕੇ ਜਾਣਾ ਹੈ ਤੇ ਸਾਨੂੰ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ।
ਵਿਸ਼ਾ ਹੋਰ ਹੈ, ਮੈਂ ਫੇਰ ਉਸੇ ਗੱਲ ਤੇ ਆਨਾ। ਜਿੱਦਣ ਤਾਂ ਮੁੱਖ ਮੰਤਰੀ ਪਦ ਦੀ ਸਹੁੰ ਚੱਕਣੀ ਆ, ਉਦੋਂ ਤਾਂ ਰਾਜਪਾਲ ਸਾਹਿਬ ਠੀਕ ਨੇ।
ਸੋ ਗੌਰਵ ਜੀ, ਕੀ ਕਹਿਣਾ ਚਾਹੋਗੇ ਹਲਕੇ ਦੇ ਵਿੱਚੋਂ ਕੌਂਸਲਰ ਵੀ ਬਣੇ ਨੂੰ, ਕੀ ਕਹਿਣਾ ਹਲਕੇ ਦੇ ਲੋਕਾਂ ਨੂੰ, ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ?
ਜਿੱਦਣ ਰਾਜਪਾਲ ਸਾਹਿਬ ਨੇ ਕਿਸੇ ਗੱਲ ਤੇ ਪ੍ਰਸ਼ਨ ਚਿੰਨ੍ਹ ਲਾਤਾ ਔਰ ਪੁੱਛ ਲਿਆ ਵੀ ਤੁਸੀਂ ਜਵਾਬ ਦਿਓ, ਉਦੋਂ ਹੀ ਇਹ ਉਂਗਲਾਂ ਚੱਕਦੇ ਨੇ।
ਦੇਖੋ, ਛਿਹੱਤਰਵੇਂ ਗਣਤੰਤਰ ਦਿਵਸ ਨੂੰ ਵੈਸੇ ਪੂਰੇ ਹਿੰਦੁਸਤਾਨ ਨੂੰ, ਪੰਜਾਬ ਨੂੰ, ਲੁਧਿਆਣੇ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅਸੀਂ ਅੱਜ ਉਹਨਾਂ ਸ਼ਹੀਦਾਂ ਨੂੰ ਨਮਨ ਕਰਦੇ ਹਾਂ ਜਿਨ੍ਹਾਂ ਵਾਸਤੇ ਅਸੀਂ ਅੱਜ ਆਜ਼ਾਦੀ ਮਾਣ ਰਹੇ ਹਾਂ।
ਇਹ ਕਿੱਡਾ ਵੱਡਾ ਡਿਫਰ ਇਹਨਾਂ ਲੋਕਾਂ ਨੇ, ਇਹ ਕਿੱਡਾ ਵੱਡਾ ਖਲਾ, ਕਿੱਡਾ ਵੱਡਾ ਪੜਾਅ ਪਾਤਾ।
ਅੱਜ ਇਹ ਜਿਹੜਾ ਪ੍ਰਣਾਮ ਹੈ ਸ਼ਹੀਦਾਂ ਵਾਸਤੇ ਹੈ, ਜਿਨ੍ਹਾਂ ਵਾਸਤੇ ਬਾਬਾ ਅੰਬੇਦਕਰ ਰਾਓ ਜੀ ਜਿਨ੍ਹਾਂ ਨੇ ਸਾਨੂੰ ਅੱਜ ਸੰਵਿਧਾਨ ਲਿਖਿਆ, ਜਿਨ੍ਹਾਂ ਕਰਕੇ ਅਸੀਂ ਅੱਜ ਆਜ਼ਾਦੀ ਮਾਣ ਰਹੇ ਹਾਂ।
ਆਪਣੀ ਮਰਜ਼ੀ ਮੁਤਾਬਕ, ਆਪਣੇ ਮੁਤਾਬਕ ਹਰ ਗੱਲ ਨੂੰ ਢਾਲਣ ਦੀ ਕੋਸ਼ਿਸ਼ ਕਰ ਰਹੇ ਨੇ।
ਖਾਸ ਕਰਕੇ ਅਸੀਂ ਬਿਲਕੁਲ ਉਹਨਾਂ ਕਾਲੀਆਂ ਭੇਡਾਂ ਨੂੰ, ਜੋ ਤੁਸੀਂ ਸਵਾਲ ਕੀਤਾ, ਉਹਨਾਂ ਨੂੰ ਖਾਸ ਧਿਆਨ ਰੱਖਣ ਦੀ ਲੋੜ ਹੈ ਜਿਹੜੇ ਕਾਲੀਆਂ ਭੇਡਾਂ ਗਲਤ ਕੰਮ ਕਰਾ ਰਹੀਆਂ ਨੇ।
ਕਿੱਡੇ ਵੱਡੇ ਵੱਡੇ ਝੂਠ ਬੋਲੇ,
ਬਿਲਕੁਲ ਅੱਜ ਸਾਰੇ ਦੇਸ਼ ਨੂੰ ਇਕੱਠੇ ਹੋ ਕੇ ਤੇ ਸ਼ਹੀਦਾਂ ਨੂੰ ਪ੍ਰਣਾਮ ਕਰਕੇ ਅੱਜ ਦੇ ਦਿਨ ਨੂੰ ਖੁਸ਼ੀ ਤਿਉਹਾਰ ਦੇ ਵਾਂਗ ਮਨਾਉਣਾ ਚਾਹੀਦਾ।
ਉਹਦਾ ਨੁਕਸਾਨ ਸਾਡਾ ਦੇਸ਼ ਕਿਵੇਂ ਭੁਗਤ ਰਿਹਾ।
ਠੀਕ ਹੈ ਜੀ, ਓਕੇ। ਬਿਲਕੁਲ।
ਸੁਣਦੇ ਹਨ ਤਾਂ ਕਿਰਪਾ ਕਰਕੇ ਉਹ ਵੀ ਮੰਚ ਤੇ ਆ ਜਾਣ।
ਸੋ ਦੱਸ ਦਈਏ ਬੀਜੇਪੀ ਤੋਂ ਰਜਨੀਸ਼ ਧੀਮਾਨ ਜੀ ਜਿਹੜੇ ਉਹ ਵੀ ਪਹੁੰਚੇ ਨੇ ਹਲਕਾ ਸੈਂਟਰਲ ਦੇ ਵਿੱਚ, ਸੋ ਗੱਲਬਾਤ ਕਰ ਲੈਂਦੇ ਆ।
ਮੈਂ ਹੁਣ ਬੇਨਤੀ ਕਰਾਂਗਾ ਸ਼੍ਰੀ ਗੁਰਦੇਵ ਸ਼ਰਮਾ ਦੇਬੀ ਜੀ, ਜਿਹੜੇ ਹਲਕਾ ਸੈਂਟਰਲ ਦੇ ਇੰਚਾਰਜ, ਜਿਨ੍ਹਾਂ ਨੇ ਅੱਜ ਇਹ ਪ੍ਰੋਗਰਾਮ ਉਲੀਕਿਆ
ਸਰ, ਮੌਕੇ ਤੇ ਪਹੁੰਚੋ ਹਲਕਾ ਸੈਂਟਰਲ ਦੇ ਵਿੱਚ, ਸੋ ਧਵਜਾਰੋਹਣ ਕੀਤਾ ਗਿਆ, ਕੀ ਕਹਿਣਾ?
ਦੇਖੋ, ਇਹ ਸਾਡਾ ਰਾਸ਼ਟਰੀ ਫੈਸਟੀਵਲ ਆ ਔਰ ਬੜਾ ਮਹਾਨ ਫੈਸਟੀਵਲ ਆ।
ਔਰ ਇਹਨਾਂ ਨੇ ਸਾਰਿਆਂ ਨੂੰ ਇੱਥੇ ਬੁਲਾ ਕੇ ਸਨਮਾਨਿਤ ਕੀਤਾ, ਇਹਨਾਂ ਲਈ ਜ਼ੋਰਦਾਰ ਇੱਕ ਵਾਰੀ ਤਾੜੀਆਂ ਮਾਰ ਦਿਓ।
ਮੈਂ ਸਭ ਨੂੰ ਬਹੁਤ ਬਹੁਤ ਵਧਾਈ ਔਰ ਮੁਬਾਰਕਬਾਦ ਦਿੰਦਾ, ਕਿਉਂਕਿ ਬੜੇ ਸਾਡੇ ਲੱਖਾਂ ਸ਼ਹੀਦਾਂ ਨੇ ਕੁਰਬਾਨੀਆਂ ਦੇ ਕੇ ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਅਸੀਂ ਆਪਣੇ ਪਰਬ ਮਨਾ ਸਕੀਏ।
ਸ਼੍ਰੀ ਗੁਰਦੇਵ ਸ਼ਰਮਾ ਦੇਬੀ, ਸ਼੍ਰੀ ਗੁਰਦੇਵ ਸ਼ਰਮਾ ਦੇਬੀ, ਭਾਰਤੀ ਜਨਤਾ ਪਾਰਟੀ। ਮੈਂ ਹੁਣ ਬੇਨਤੀ ਕਰਾਂਗਾ ਸ਼੍ਰੀ ਗੁਰਦੇਵ ਸ਼ਰਮਾ ਦੇਬੀ ਜੀ।
ਔਰ ਡਾਕਟਰ ਬੀ ਆਰ ਅੰਬੇਦਕਰ ਜੀ ਨੇ ਸੰਵਿਧਾਨ ਲਿਖ ਕੇ ਸਾਡੇ ਸਪੁਰਦ ਕੀਤਾ ਔਰ ਉਸ ਸੰਵਿਧਾਨ ਦੇ ਦਿਨ ਦੀ ਅਸੀਂ ਸਾਰੇ ਰਲ ਮਿਲ ਕੇ ਇੱਕ ਫੈਸਟੀਵਲ ਦੇ ਰੂਪ ਚ ਮਨਾ ਰਹੇ ਹਾਂ।
ਭਾਰਤ ਮਾਤਾ ਕੀ। ਹੱਥ ਖੜੇ ਕਰਕੇ ਭਾਰਤ ਮਾਤਾ ਦੀ ਜੈ ਬੁਲਾਵਾਂਗੇ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਮੈਂ ਸਾਰੇ ਹਲਕਾ ਨਿਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਬਹੁਤ ਹੀ ਸਤਿਕਾਰਯੋਗ ਮੇਰੇ ਲੁਧਿਆਣਾ ਜ਼ਿਲ੍ਹਾ ਦੇ ਜ਼ਿਲ੍ਹਾ ਪ੍ਰਧਾਨ ਰਜਨੀਸ਼ ਧੀਮਾਨ ਜੀ ਔਰ ਉਹਨਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਤੋਂ ਕੌਂਸਲਰ ਸਾਹਿਬਾਨ
ਸਰ, ਕੀ ਲੱਗਦਾ ਹੈ ਦੋ ਹਜ਼ਾਰ ਸਤਾਈ ਦੇ ਵਿੱਚ ਸ਼ਹਿਰ ਜਿਹੜਾ ਚੇਂਜ ਹੋਊਗਾ, ਲੋਕਾਂ ਦੇ ਵਿੱਚ ਚੇਂਜਿੰਗ ਆਊਗੀ ਤਾਂ ਬੀਜੇਪੀ ਸਰਕਾਰ ਆ ਸਕਦੀ?
ਇਹਦੇ 'ਚ ਕੋਈ ਸ਼ੱਕ ਨਹੀਂ, ਇਹ ਕੰਧ ਤੇ ਲਿਖੀ ਇਬਾਰਤ ਆ ਕਿ ਇੱਕ ਬਹੁਤ ਵੱਡਾ ਬਦਲਾਅ ਪੰਜਾਬ 'ਚ ਨਜ਼ਰ ਆ ਰਿਹਾ।
ਔਰ ਮੰਡਲ ਪ੍ਰਧਾਨ, ਸੈਕਟਰੀ ਸਾਹਿਬਾਨ ਔਰ ਸਾਰੀ ਹੀ ਸੀਨੀਅਰ ਲੀਡਰਸ਼ਿਪ ਔਰ ਸਾਹਮਣੇ ਬੈਠੇ ਮੇਰੀਆਂ ਭੈਣਾਂ, ਮੇਰੇ ਵੀਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਕਿੰਨੇ ਵਿਪਰੀਤ ਹਾਲਾਤਾਂ 'ਚ ਸਾਡੇ ਲੋਕਾਂ ਨੇ ਇਲੈਕਸ਼ਨ ਲੜੇ ਔਰ ਇਹ ਬਿਨਾਂ ਵੋਟਰ ਸੂਚੀ ਤੋਂ ਬਿਨਾਂ ਵੋਟਰ ਸੂਚੀਆਂ ਤੋਂ ਅਸੀਂ ਇਲੈਕਸ਼ਨ ਲੜੇ, ਇਹਦੇ ਬਾਵਜੂਦ ਬੀਜੇਪੀ ਦੇ ਵੀਹ ਕਾਉਂਸਲਰ ਜਿੱਤ ਕੇ ਹਾਊਸ ਦੇ ਵਿੱਚ ਪਹੁੰਚੇ ਨੇ।
ਦੇਖੋ, ਅੱਜ ਛਿਹੱਤਰਵਾਂ ਗਣਤੰਤਰ ਦਿਵਸ ਸਾਰਾ ਦੇਸ਼ ਮਨਾ ਰਿਹਾ ਹੈ। ਮੈਂ ਸਭ ਤੋਂ ਪਹਿਲਾਂ ਤੇ ਅੱਜ ਸ਼ੁਭ ਦਿਹਾੜੇ ਦੀਆਂ ਸਾਰੇ ਹੀ ਇਲਾਕਾ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿੱਥੇ ਮੈਂ ਵਧਾਈ ਦਿੰਦਾ ਛੱਬੀ ਜਨਵਰੀ ਦੀ ਇਲਾਕਾ ਵਾਸੀਆਂ ਨੂੰ, ਉੱਥੇ ਮੈਂ ਨਮਨ ਕਰਨਾ
ਔਰ ਆਮ ਆਦਮੀ ਪਾਰਟੀ ਨੇ ਜਿਸ ਢੰਗ ਦੇ ਨਾਲ ਜਿਹੜੇ ਬੜਾ ਰੌਲਾ ਪਾਉਂਦੇ ਸੀ ਆਪਰੇਸ਼ਨ ਲੋਟਸ, ਅੱਜ ਇਹਨਾਂ ਨੇ ਕੀ ਕੀਤਾ?
ਜਿਹੜੇ ਬਹੁਮਤ ਘੱਟ ਸੀ ਤਾਂ ਲੋਕਾਂ ਨੂੰ ਡਰਾ ਕੇ, ਧਮਕਾ ਕੇ, ਲਾਲਚ ਦੇ ਕੇ, ਹਰ ਹਥਕੰਡਾ ਬਣਾ ਕੇ ਆਪਣੇ ਵੱਲ ਕਰਕੇ ਆਪਣਾ ਮੇਅਰ ਬਣਾਇਆ। ਔਰ ਲੇਕਿਨ ਫਿਰ ਵੀ ਬੀਜੇਪੀ ਦੇ ਵੀਹ ਕੌਂਸਲ ਜਿੱਤ ਕੇ ਆਏ ਨੇ। ਇਹ ਦੱਸਦਾ ਕਿ ਆਉਣ ਵਾਲਾ ਸਮਾਂ ਭਾਰਤੀ ਜਨਤਾ ਪਾਰਟੀ ਦਾ, ਅਸੀਂ ਪੰਜਾਬ ਦੇ ਵਿਕਾਸ ਦੇ ਲਈ, ਆਪਣੇ ਦੇਸ਼ ਦੇ ਵਿਕਾਸ ਦੇ ਲਈ ਮੋਦੀ ਜੀ ਦੇ ਨਾਲ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਪੂਰਾ ਯੋਗਦਾਨ ਪਾਵਾਂਗੇ।
ਬਦਲਾਅ ਦੀ ਜਿਹੜੀ ਗੱਲ ਹੈ ਸਰ, ਪੰਜਾਬ ਦੀ ਅਗਰ ਗੱਲ ਕਰੀਏ ਤਾਂ ਲੁਧਿਆਣੇ ਸ਼ਹਿਰ ਦੀ ਸਿਰਫ ਲੈ ਕੇ ਚੱਲੀਏ ਤਾਂ ਲਗਾਤਾਰ ਕ੍ਰਾਈਮ ਵੱਧ ਰਿਹਾ, ਰੋਜ਼ ਜਿਹੜਾ ਕੋਈ ਨਾ ਕੋਈ ਕ੍ਰਾਈਮ ਦੇਖਣ ਨੂੰ ਮਿਲਦਾ ਹੈ, ਸੁਣਨ ਨੂੰ ਮਿਲਦਾ ਹੈ। ਸੋ ਕੀ ਲੱਗਦਾ ਹੈ ਕਿ ਇਹਦੇ ਵੱਲ ਧਿਆਨ ਨਹੀਂ ਦਿੱਤਾ ਜਾ ਰਿਹਾ ਜਾਂ ਇਹ ਆਪਣੇ ਆਪ ਹੀ ਨਹੀਂ ਰੁਕਦਾ ਪਿਆ?
ਮੈਂ ਤਾਂ ਪਹਿਲਾਂ ਹੀ ਬੇਨਤੀ ਕਰ ਚੁੱਕਿਆ ਜੀ, ਮੈਂ ਆਪਣੇ ਸੰਬੋਧਨ 'ਚ ਵੀ ਕਿਹਾ ਵੀ ਇਹ ਉਹ ਲੋਕ ਜਿਹੜੇ ਝੂਠੇ ਲੋਕ ਜਿਨ੍ਹਾਂ ਨੇ ਸਾਡੇ ਦੇਸ਼ ਨੂੰ ਝੂਠ ਬੋਲ ਬੋਲ ਕੇ ਲੁੱਟਿਆ ਪੰਜਾਬ ਨੂੰ, ਅੱਜ ਉਹ ਜਵਾਬ ਦੇਣ ਨਾ। ਜਿਹੜੇ ਕਹਿੰਦੇ ਸੀ ਅਸੀਂ ਚੁਟਕੀ ਮਾਰਦੇ ਪੰਜਾਬ 'ਚ ਲਾ ਐਂਡ ਆਰਡਰ ਸੈਟਲ ਕਰ ਦਾਂਗੇ, ਅੱਜ ਇਹਨਾਂ ਦੀ ਚੁਟਕੀਆਂ ਨਹੀਂ ਵੱਜਦੀਆਂ। ਜਵਾਬ ਕੌਣ ਦਊਗਾ? ਇਹ ਗੈਂਗਸਟਰ ਆ ਕਿੱਥੋਂ ਗਿਆ? ਇਹ ਕੌਣ ਬੰਦੇ ਨੇ, ਕਿੱਥੋਂ ਆ ਗਏ? ਇਹ ਸਭ ਮੈਂ ਮੈਨੂੰ ਇਹ ਲੱਗਦਾ ਵੀ ਇਹਨਾਂ ਦੀ ਮੈਨੋਪੂਲੇਸ਼ਨ ਨਾਲ ਚੱਲ ਰਿਹਾ, ਇਹਨਾਂ ਦੀ ਛਤਰ ਛਾਇਆ ਹੇਠ ਚੱਲ ਰਿਹਾ। ਇਹ ਲੋਕਾਂ ਨੂੰ ਡਰਾਉਣਾ ਚਾਹੁੰਦੇ ਨੇ, ਡਰਾ ਕੇ ਰਾਜ ਕਰਨਾ ਚਾਹੁੰਦੇ ਨੇ।
ਲੋਕਾਂ ਨੂੰ ਕੀ ਮੈਸੇਜ ਹੈ, ਲੁਧਿਆਣਾ ਸ਼ਹਿਰ ਵਾਸੀਆਂ ਨੂੰ ਕੀ ਮੈਸੇਜ?
ਮੇਰਾ ਇਹੀ ਮੈਸੇਜ ਆ ਵੀ ਆਓ ਅਸੀਂ ਸਾਡਾ ਰਾਸ਼ਟਰੀ ਪਰਵ ਆ, ਅਸੀਂ ਰਲ ਮਿਲ ਕੇ ਮਨਾਈਏ, ਆਪਣੇ ਦੇਸ਼ ਦੀ ਤਰੱਕੀ 'ਚ, ਆਪਣੇ ਸੰਵਿਧਾਨ ਦੇ ਦਾਇਰੇ 'ਚ ਚੱਲਦੇ ਹੋਏ ਆਪਣੇ ਦੇਸ਼ ਦੀ ਤਰੱਕੀ 'ਚ ਰਲ ਮਿਲ ਕੇ ਯੋਗਦਾਨ ਪਾਈਏ।
ਬਤਰਾ ਸਾਹਿਬ, ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਇੱਕ ਤੁਸੀਂ ਵੀ ਨੌਜਵਾਨ ਯੂਥ ਹੋ, ਯੂਥ ਨੂੰ ਕੀ ਮੈਸੇਜ ਹੈ? ਕਾਫੀ ਯੂਥ ਤੁਹਾਡੇ ਨਾਲ ਰਲਿਆ ਹੋਇਆ, ਮਿਲਿਆ ਹੋਇਆ, ਕੀ ਮੈਸੇਜ?
ਮੈਂ ਯੂਥ ਨੂੰ ਇਹੀ ਬੇਨਤੀ ਕਰਦਾ, ਆਓ ਮਿਲ ਜੁਲ ਕੇ ਦੇਸ਼ ਦੀ ਸੇਵਾ ਕਰੀਏ, ਨਸ਼ਿਆਂ ਤੋਂ ਦੂਰ ਰਹੀਏ ਤੇ ਜੋ ਵੀ ਆਪਣੇ ਦੇਸ਼ ਲਈ ਹੋ ਸਕਦਾ, ਆਪਣੇ ਆਂਢ ਗੁਆਂਢ 'ਚ ਹੋ ਸਕਦਾ, ਜੋ ਵੀ ਆਪਾਂ ਕਿਸੇ ਨੀਡੀ ਪੀਪਲ ਦੀ ਹੈਲਪ ਕਰ ਸਕਦੇ ਹਾਂ। ਮੈਂ ਸਾਰੇ ਯੂਥ ਨੂੰ ਇਹੀ ਬੇਨਤੀ ਕਰਦਾ, ਆਓ ਸਾਰੇ ਆਪਾਂ ਮਿਲ ਜੁਲ ਕੇ ਆਪਣੇ ਨੌਜਵਾਨੀ ਨਸ਼ੇ ਤੋਂ ਦੂਰ ਕਰੀਏ ਤੇ ਦੇਸ਼ ਦੇ ਲਈ ਜੋ ਵੀ ਕਰ ਸਕਦੇ ਆਪਾਂ ਦੇਸ਼ ਲਈ ਕੰਮ ਕਰੀਏ, ਆਪਣੇ ਹਿੰਦੁਸਤਾਨ ਲਈ ਕੰਮ ਕਰੀਏ।
ਸੋ ਦੱਸ ਦਈਏ ਬੀਜੇਪੀ ਆਗੂਆਂ ਨਾਲ ਗੱਲ ਕੀਤੀ, ਸੋ ਹਲਕਾ ਸੈਂਟਰਲ ਦੇ ਵਿੱਚ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਹਲਕਾ ਸੈਂਟਰਲ ਦੇ ਵਿੱਚ, ਸੋ ਬਹੁਤ ਹੀ ਸੁਨਹਿਰਾ, ਸੋ ਦੱਸ ਦਈਏ ਕਿ ਝੰਡਾ ਰੋਹਣ ਸਮਾਰੋਹ ਜਿਹੜਾ ਸੀਗਾ ਬਹੁਤ ਵਧੀਆ ਕੀਤਾ ਗਿਆ। ਸੋ ਮੈਸੇਜ ਵੀ ਲੁਧਿਆਣਾ ਸ਼ਹਿਰ ਵਾਸੀਆਂ ਨੂੰ ਦਿੱਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲਾ ਸਮਾਂ ਜਿਹੜਾ ਕਿਹੋ ਜਿਹਾ ਹੋਊਗਾ, ਬਦਲਾਅ ਜਿਹੜਾ ਬਦਲਾਅ ਦੀ ਗੱਲ ਕੀਤੀ ਜਾ ਰਹੀ ਹੈ, ਬਦਲਾਅ ਕਿੱਦਾਂ ਦੀ ਦੇਖਣ ਨੂੰ ਮਿਲੇਗੀ, ਕਿਉਂਕਿ ਇਹ ਗੱਲ ਵੀ ਜਿਹੜੀ ਹੈ ਕਹੀ ਜਾ ਰਹੀ ਬੀਜੇਪੀ ਦੇ ਪ੍ਰਧਾਨਾਂ ਵੱਲੋਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਹੈ ਸਰਕਾਰ ਕਿਤੇ ਨਾ ਕਿਤੇ ਬੀਜੇਪੀ ਦੀ ਹੋਊਗੀ। ਇਹ ਜਿਹੜਾ ਉਹਨਾਂ ਦੇ ਅੰਦਰ ਇਹ ਜਿਹੜੀ ਸੋਚ ਹੈ, ਹੁਣ ਦੇਖਣਾ ਹੋਵੇਗਾ ਕਿ ਜਨਤਾ ਜਿਹੜਾ ਹੈ ਕੀ ਚੁਣਦੀ ਹੈ। ਦੋ ਹਜ਼ਾਰ ਸਤਾਈ ਜਿਹੜਾ ਸਮਾਂ ਉਹ ਦੱਸੂਗਾ ਕਿ ਉਹ ਜਿਹੜੀ ਹੈ ਕਿਹੜੀ ਸਰਕਾਰ ਹੈ ਉਹ ਪੰਜਾਬ ਵਿੱਚ ਲੈ ਕੇ ਆਂਦੀ। ਦੇਖਦੇ ਰਹੋ Ludhiana Live, ਮੈਂ ਕੈਮਰਾਮੈਨ ਹਣੀ ਨਾਲ, ਧੰਨਵਾਦ।